ਟੌਪ ਥ੍ਰੀ ਪਹਿਲੀ ਅਪ੍ਰੈਲ ਮਾਰਨਿੰਗ ਸੈਕਸ਼ਨ ਦੇ ਮੀਡੀਆ ਸਦਲ 'ਚ ਸਵਾਗਤ। ਭਾਵੇਂ ਚੋਣ ਕਮਿਸ਼ਨ ਵੱਲੋਂ ਹਾਲੇ Punjab ਦੀ ਪਿਛਲੇ ਦਿਨੀ ਖਾਲੀ ਹੋਈ ਵਿਧਾਨ ਸਭਾ ਸੀਟ ਲੁਧਿਆਣਾ ਪੱਛਮੀ ਦੀ ਚੋਣ ਦਾ ਐਲਾਨ ਜਾਂ ਫੈਸਲਾ ਨਹੀਂ ਕੀਤਾ, ਪਰੰਤੂ ਇਸ ਜ਼ਿਮਨੀ ਚੋਣ ਨੂੰ ਲੈ ਕੇ Punjab ਅੰਦਰ ਸਿਆਸਤ ਵੱਡੇ ਪੱਧਰ ਉੱਤੇ ਉਸਲ ਵੱਟੇ ਲੈਂਦੀ ਵਿਖਾਈ ਦੇ ਰਹੀ ਹੈ। ਖਾਸ ਕਰਕੇ ਸੱਤਾ ਧਿਰ ਆਮ ਆਦਮੀ ਪਾਰਟੀ ਇਸ ਚੋਣ ਨੂੰ ਲੈ ਕੇ ਕਾਫੀ ਉਤਸੁਕਤਾ ਦੇ ਮਾਹੌਲ ਦੇ ਵਿੱਚ ਹੈ। ਆਪ ਦੀ ਕੌਮੀ ਲੀਡਰਸ਼ਿਪ ਵੀ ਇਸ ਚੋਣ ਨੂੰ ਲੈ ਕੇ ਗਰਮਜੋਸ਼ੀ ਦੇ ਵਿੱਚ ਹੈ। ਆਪ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਅੱਜ ਤੋਂ ਅਗਲੇ ਤਿੰਨ ਦਿਨ ਲੁਧਿਆਣਾ ਸ਼ਹਿਰ ਵਿੱਚ ਰਹਿਣਗੇ। ਵੇਰਵਿਆਂ ਮੁਤਾਬਕ ਪਹਿਲੀ ਅਪ੍ਰੈਲ ਭਾਵ ਕਿ ਅੱਜ ਹੀ ਲੁਧਿਆਣਾ 'ਚ ਹੀ ਆਪ ਵੱਲੋਂ ਸੂਬਾ ਕਾਰਜਕਾਰਨੀ ਦੀ ਬੈਠਕ ਸੱਦੀ ਗਈ ਹੈ। ਸਮਝਿਆ ਜਾ ਰਿਹਾ ਕਿ ਕੇਜਰੀਵਾਲ ਹਲਕਾ ਪੱਛਮੀ ਦੀ ਜ਼ਿਮਨੀ ਚੋਣ ਵਜੋਂ ਵਰਕਰਾਂ ਨਾਲ ਅਹਿਮ ਮੁਲਾਕਾਤ ਕਰਨਗੇ, ਖਾਸ ਕਰਕੇ ਲੁਧਿਆਣਾ ਪੱਛਮੀ ਦੇ ਵਰਕਰਾਂ ਨਾਲ ਵੀ ਰਾਬਤਾ ਬਣਾਉਣਗੇ। ਕਾਬਲੇ ਗੌਰ ਹੈ ਕਿ ਆਪ ਵੱਲੋਂ ਲੁਧਿਆਣਾ ਪੱਛਮੀ ਹਲਕੇ ਲਈ ਸੰਜੀਵ ਅਰੋੜਾ, ਜਿਹੜੇ ਕਿ ਰਾਜ ਸਭਾ ਮੈਂਬਰ ਨੇ, ਨੂੰ ਉਮੀਦਵਾਰ ਐਲਾਨਿਆ ਹੋਇਆ ਹੈ। ਉਧਰ ਕਾਂਗਰਸ ਵੱਲੋਂ ਵੀ ਇਸ ਸੀਟ ਉੱਤੇ ਜਲਦੀ ਹੀ ਉਮੀਦਵਾਰ ਐਲਾਨੇ ਜਾਣ ਦਾ ਪ੍ਰੋਗਰਾਮ ਹੈ। ਕਾਂਗਰਸ ਦੇ ਹਲਕਿਆਂ ਮੁਤਾਬਕ ਅੰਤਰਖਤੇ ਭਾਵੇਂ ਉਮੀਦਵਾਰ ਸੰਬੰਧੀ ਜਿਹੜੀ ਹੈ ਸਿਲੈਕਸ਼ਨ ਸਟੇਟ ਲੈਵਲ ਉੱਤੇ ਕਰ ਲਈ ਗਈ ਹੈ, ਹਾਈ ਕਮਾਂਡ ਨੇ ਅੰਤਮ ਫੈਸਲਾ ਕਰਨਾ ਬਾਕੀ ਹੈ। ਭਾਜਪਾ ਵੀ ਵੱਡੇ ਪੱਧਰ ਉੱਤੇ ਐਤਕੀ ਲੁਧਿਆਣਾ ਪੱਛਮੀ ਦੀ ਸੀਟ ਲਈ ਪਰ ਤੋੜ ਰਹੀ ਹੈ। ਅਕਾਲੀ ਦਲ ਵੀ ਢੁਕਵੇਂ ਉਮੀਦਵਾਰ ਦੀ ਭਾਲ 'ਚ ਦੱਸਿਆ ਜਾ ਰਿਹਾ ਹੈ। ਉਧਰ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਮਜੀਠੀਆ ਖਿਲਾਫ ਨਸ਼ਿਆਂ ਦੇ ਮਾਮਲੇ ਸੰਬੰਧੀ ਪੰਜਵੀਂ ਸਿੱਟ ਕਾਇਮ ਕੀਤੇ ਜਾਣ ਦਾ ਪਤਾ ਲੱਗਾ ਹੈ। ਏ ਆਈ ਜੀ ਪ੍ਰੋਵੀਜ਼ਨਿੰਗ ਸ੍ਰੀ ਵਰਨ ਸ਼ਰਮਾ, ਜਿਹੜੇ ਕਿ ਪਹਿਲਾਂ ਸਿੱਟ ਦੇ ਮੈਂਬਰ ਸਨ, ਹੁਣ ਚੇਅਰਮੈਨ ਵਜੋਂ ਨਿਯੁਕਤ ਕੀਤੇ ਗਏ ਨੇ। ਉਂਝ ਐਸ I T ਹਾਲੇ ਤਾਈਂ ਮਜੀਠੀਆ ਖਿਲਾਫ ਚਲਾਨ ਨਹੀਂ ਪੇਸ਼ ਕਰ ਸਕੀ। ਉਂਝ ਇਹ ਪਹਿਲੀ ਵਾਰ ਵੀ ਹੈ ਕਿ ਜਦੋਂ ਐਸ I T ਦੀ ਕਮਾਨ ਏ ਆਈ ਜੀ ਰੈਂਕ ਦੇ ਅਧਿਕਾਰੀ ਹਵਾਲੇ ਕੀਤੀ ਗਈ ਹੈ। ਸਿਆਸੀ ਹਲਕਿਆਂ ਦੇ ਵਿੱਚ ਇਹ ਮਾਮਲਾ ਲੰਮੇ ਚਿਰ ਤੋਂ ਇਹ ਭਖਿਆ ਹੋਇਆ ਹੈ, ਕਹਿਣ ਦਾ ਭਾਵ ਕਿ ਸੁਰਖੀਆਂ ਦੇ ਵਿੱਚ ਹੈ। ਉਧਰ Punjab ਵਿੱਚ ਹਾੜੀ ਦੀ ਪ੍ਰਮੁੱਖ ਫਸਲ ਕਣਕ ਦੀ ਖਰੀਦ ਅੱਜ ਤੋਂ ਪਹਿਲੀ ਅਪ੍ਰੈਲ ਨੂੰ ਕਹਿਣ ਦਾ ਭਾਵ ਕਿ ਸ਼ੁਰੂ ਹੋ ਰਹੀ ਹੈ। ਭਾਵੇਂ ਕਿ ਐਤਕੀ ਮੌਸਮ ਠੰਡਾ ਰਹਿਣ ਦੀ ਵਜ੍ਹਾ Punjab ਦੇ ਵਧੇਰੇ ਖੇਤਰ 'ਚ ਹਾਲੇ ਕਣਕ ਕੁਝ ਦਿਨਾਂ ਨੂੰ ਹੀ ਪੱਕੇਗੀ, ਪਰੰਤੂ ਸਰਕਾਰੀ ਪੱਧਰ ਉੱਤੇ ਖਰੀਦ ਇੰਤਜ਼ਾਮ ਉਹ ਕਰ ਦਿੱਤੇ ਗਏ ਨੇ। ਉਧਰ ਝਾਰਖੰਡੋਂ ਸਾਹਮਣੇ ਆਈ ਖਬਰ ਮੁਤਾਬਕ ਝਾਰਖੰਡ ਦੇ ਸ਼ਹਿਰ ਸਾਹਿਬਗੰਜ ਵਿੱਚ ਅੱਜ ਵੱਡੇ ਤੜਕੇ ਵੱਡਾ ਰੇਲ ਹਾਦਸਾ ਵਾਪਰਿਆ। ਦੋ ਮਾਲ ਗੱਡੀਆਂ ਆਪਸ ਦੇ ਵਿੱਚ ਸਿੱਧੀਆਂ ਟਕਰਾ ਗਈਆਂ। ਭਿਆਨਕ ਟੱਕਰ 'ਚ ਰੇਲ ਦੇ ਡਰਾਈਵਰ ਸਮੇਤ ਤਿੰਨ ਲੋਕਾਂ ਦੀ ਮੌਤ ਹੋ ਗਈ। ਉਧਰ ਨਵੇਂ ਵਿੱਤੀ ਸਾਲ ਦੇ ਪਹਿਲੇ ਦਿਨ ਤੇਲ ਮਾਰਕੀਟਿੰਗ ਕੰਪਨੀਆਂ ਵੱਲੋਂ ਐਲ ਪੀ ਜੀ ਸਿਲੰਡਰਾਂ ਦੇ ਭਾਅ 'ਚ ਸੋਧ ਕੀਤੀ ਗਈ ਹੈ, ਜਿਸ ਦੌਰਾਨ ਉੱਨੀ ਕਿਲੋ ਦਾ ਕਮਰਸ਼ੀਅਲ ਸਿਲੰਡਰ ਇਕਤਾਲੀ ਰੁਪਈਏ ਸਸਤਾ ਹੋ ਗਿਆ। ਦੇਖਦੇ ਰਹੋ ਚੈਨਲ ਈ-ਮਿਸ਼ਨ ਪੰਜਾਬੀ। ਰੱਬ ਰਾਖਾ।
E-Mission Punjabi.